ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਜੀ, ਪਰ ਵੀਡੀਓ ਦੇ ਸਸਪੈਂਸ ਆ ਥੋੜਾ ਜਿਹਾ। ਅੱਜ ਵੀਡੀਓ ਛੱਡ ਕੇ ਨਾ ਜਾਇਓ, ਵੀਡੀਓ ਬਹੁਤ ਵਧੀਆ ਬਣਨ ਵਾਲੀ ਹੈਗੀ। ਅੱਜ ਆਪਾਂ ਆਏ ਸੀ ਪ੍ਰੀਤ ਕੰਪਨੀ 'ਚ। ਪ੍ਰੀਤ ਕੰਪਨੀ 'ਚ ਵੀਡੀਓ 'ਚ ਹੀ ਦਿਖਾਵਾਂਗੇ ਵੀ ਅੱਜ ਕੀ ਧਮਾਕਾ ਕਰ ਰਹੇ ਨੇ ਪ੍ਰੀਤ ਵਾਲੇ, ਹਨਾ? ਅੱਛਾ।
ਉਦਣ ਵੀ ਸ਼ਾਇਦ ਤੁਸੀਂ ਉੱਥੇ ਸੀਗੇ, ਰਸਤੇ 'ਚ ਖੜੇ ਸੀ ਜਿੱਦਣ ਨੂੰ। ਹਾਂ, ਉਦਣ ਵੀ ਫਿਰ ਮੈਨੂੰ ਜਲਦੀ ਸੀ, ਫਿਰ ਮੈਂ ਲੰਘ ਗਿਆ।
ਹਾਂਜੀ।
ਕੀ ਹਾਲ ਆ?
ਵਧੀਆ ਜੀ।
ਤੁਹਾਨੂੰ ਅੱਜ ਫੇਰ ਪ੍ਰੀਤ ਵਾਲਿਆਂ ਨੇ ਧਮਾਕਾ ਕਰਤਾ। ਕਰ ਕਿੰਨਾ ਦਿੱਤਾ?
ਮਹੀਨਾ ਟੱਪਣ ਨਹੀਂ ਦਿੱਤਾ।
ਮਹੀਨਾ ਕਿੱਥੇ, 22 23 ਦਿਨਾਂ ਦੇ ਵਿੱਚ ਵਿੱਚ। ਭਾਊ ਟਰਾਂਸਪੋਰਟ ਵਾਲੇ ਚੱਲੇ ਨੇ ਅੱਜ ਫੇਰ ਮਸ਼ੀਨਾਂ ਲੈ ਕੇ ਜਾ ਰਹੇ ਨੇ। ਅੱਜ ਕਿੰਨੀਆਂ ਨੇਗੀਆਂ? 50 ਤੋਂ 60 ਮਸ਼ੀਨਾਂ ਨੇਗੀਆਂ ਜਿਹੜੀਆਂ ਔਨ ਰੋਡ ਨੇ। ਵਿੱਚ 5-7 ਹੈਗੀਆਂ ਜਿਹੜੀਆਂ ਦੂਜੀਆਂ ਨੇਗੀਆਂ, ਟਰਾਂਸਪੋਰਟ ਤੇ ਚੱਲੀਆਂ ਨੇਗੀਆਂ। ਤੇ ਇੱਧਰ ਦਿਖਾ ਦੇ ਮਾਰ ਕੇ, ਕਰਿਆ ਪਿਆ ਨਾ ਲਾਲੋ ਲਾਲ ਨਾਭਾ। 23 ਦਿਨਾਂ ਦੇ ਵਿੱਚ ਵਿੱਚ ਨਾਭਾ ਫੇਰ ਜਾਮ ਕਰਤਾ। ਹਜੇ ਦਿਨ 23 ਹੋਏ ਸੀ ਗਿਣਵੇਂ। ਵੱਡੇ ਵੱਡੇ ਯੂਟਿਊਬਰ ਆਏ ਨੇ ਉਧਰ, ਸੁੱਖੀ ਸ਼ੇਰਗਿੱਲ ਉਹ ਆਪਦਾ ਸ਼ੂਟ ਕਰਦਾ ਫਿਰਦਾਗਾ ਤੇ
26 January ਵਾਲੇ ਦਿਨ ਝੰਡੇ ਚੜਾ ਤੇ।
ਚੜਾਤੇ ਦੁਬਾਰੇ ਫੇਰ। ਪ੍ਰੀਤ ਵਾਲਿਆਂ ਨੇ ਵੀ ਝੰਡਾ ਚਾੜਤਾ। ਝੰਡੇ ਦੀ ਜਿਹੜੀ ਰਸਮ ਕਰੀ ਹੈਗੀ, ਉਹ ਅੱਜ ਮਸ਼ੀਨਾਂ ਤੇ ਲਾ ਕੇ ਕਰਤੀ।
ਹਾਂ।
ਤਪਨ ਜੀ, ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਹੋਰ ਵਧੀਆ?
ਐਨ ਚੜ੍ਹਦੀ ਕਲਾ।
ਦਿਨ 23 ਨਹੀਂ ਪਾਉਣ ਦਿੱਤੇ ਵਿੱਚ ਹੈ, ਅੱਜ ਫੇਰ ਪਾਰਟੀ ਕਰਤੀ।
ਹਾਂ। ਫੇਰ ਫੇਰ ਫੇਰ।
ਅੱਜ ਕਿੰਨੀਆਂ ਮਸ਼ੀਨਾਂ ਕੱਢਤੀਆਂ?
ਅੱਜ ਮਸ਼ੀਨਾਂ ਜੀ ਆਪਾਂ 52 ਕੱਢ ਰਹੇ ਹਾਂ।
52?
52 ਮਸ਼ੀਨਾਂ।
ਠੀਕ ਆ।
ਹਾਂਜੀ।
ਉਦਣ ਵਾਲੀ ਵੀਡੀਓ ਜੀ ਦੇਖ ਕੇ ਆਪਾਂ ਨੂੰ ਅਗਲਾ ਐਂ ਕਹਿੰਦਾ ਸੀਗਾ ਵੀ ਖਣੀ ਇਹ ਝੂਠ ਹੀ ਮਾਰੀ ਜਾਂਦੇ ਨੇ।
ਨਾ ਨਾ, ਝੂਠ ਨਹੀਂ, ਇਹ ਤਾਂ ਹੁਣ ਕੰਟੀਨਿਊਸਲੀ ਚੱਲੀ ਹੋਈ ਜਾਊਗਾ।
ਐਂ ਪੜਾਕੇ ਪਾਉਣੇ ਨੇ।
ਪਟਾਕੇ ਪੈਂਦੇ ਰਹਿਣਗੇ ਵੀ ਲਗਾਤਾਰ ਕਿੰਨੀਆਂ ਮਸ਼ੀਨਾਂ ਕੱਢਾਂਗੇ।
ਅੱਛਾ, ਵੀ ਜਾਣਗੀਆਂ ਜਾਣੀ ਐਂ ਜਾਣਗੀਆਂ ਇਕੱਠੀਆਂ ਦੇ ਲਾਰੇ।
ਐਂ ਹੀ, ਐਂ ਹੀ।
ਲਾਰੇ ਲਾਰੇ ਇਕੱਠੇ ਨੇ ਇਕੱਠੀਆਂ।
ਅੱਜ ਔਨ ਰੋਡ ਕਿੰਨੀਆਂ ਜਾ ਰਹੀਆਂ ਨੇ?
ਅੱਜ ਜਾ ਰਹੀਆਂ ਨੇ 48 ਮਸ਼ੀਨਾਂ ਔਨ ਰੋਡ ਨੇ।
ਓਕੇ।
ਬਾਕੀ ਲੋਡ ਹੋ ਗਏ।
ਟੋਟਲ 52।
ਬਾਕੀ ਲੋਡ ਜਾਨੀ ਕੁੱਲ ਮਿਲਾ ਕੇ ਕੱਢ ਦਾਂਗੇ 60 70।
52 ਮਸ਼ੀਨਾਂ।
52 ਦਾ ਰੋਡ ਤੇ ਹੀ ਜਾਣਗੀਆਂ।
ਹਾਂ, ਬਾਕੀ ਟਰਾਲੇ ਤੇ ਲੋਡ ਹੋ ਕੇ ਜਾ ਰਹੀਆਂ ਨੇ।
ਬਾਕੀ ਟਰਾਲੇ ਲੋਡ ਹੋ ਗਈਆਂ।
ਟਰਾਲੇ ਤੇ।
ਟਰਾਲੇ ਤੇ।
ਠੀਕ ਆ। ਆਪਣਾ ਰਿਕਾਰਡ ਤਾਂ ਨਹੀਂ ਕੋਈ ਤੋੜ ਸਕਦਾ?
ਨਹੀਂ ਤੋੜ ਸਕਦਾ।
ਹੁਣ ਤਾਂ ਝੰਡੀ ਆਪਣੀ ਹਰੀ ਆ।
ਆਪਣਾ ਰਿਕਾਰਡ ਜੇ ਕੋਈ ਤੋੜੂਗਾ ਤਾਂ ਆਪਾਂ ਆਪ ਹੀ ਤੋੜਾਂਗੇ।
ਆਪਾਂ ਆਪ ਹੀ ਤੋੜਾਂਗੇ।
ਆਪ ਹੀ ਤੋੜਾਂਗੇ।
ਨਹੀਂ, ਇਹ ਨਹੀਂ ਹੋਊਗਾ ਵੀ ਕੋਈ ਹੋਰ ਤੋੜ
ਕੋਈ ਹੋਰ ਤੋੜ ਦੂ। ਉਹ
ਨਾ ਨਾ
ਜੂਗਾ।
ਨਹੀਂ ਤੋੜ ਸਕਦਾ।
ਨਾ, ਹੋਰ ਨਾ ਕੋਈ ਤੋੜ ਸਕਦਾ, ਨਾ ਤੋੜਨ ਦਵਾਂਗੇ।
ਜਿਹੜੀਆਂ ਵੀਡੀਓ 'ਚ ਗੱਲਾਂ ਜੀਆਂ ਕਰਦੇ ਸੀ, ਉਹ ਕਰਤੇ ਮੂੰਹ ਬੰਦ ਸਭ ਦੇ।
ਕਰਤੇ ਜੀ, ਕਰਤੇ।
ਠੀਕ ਆ, ਤਾਲੇ ਲਾਤੇ ਵੀ ਇਹਨਾਂ ਨੂੰ ਕਹਿ ਤਾਂ ਦੱਸਦਾ ਵੀ ਤੁਸੀਂ ਸਾਡਾ ਨਹੀਂ ਰਿਕਾਰਡ ਤੋੜ ਸਕਦੇ।
ਤਾਲੇ ਲਾਤੇ। ਹਾਂ, ਨਹੀਂ ਤੋੜ ਸਕਦੇ ਜੀ, ਨਹੀਂ ਤੋੜ ਸਕਦੇ।
ਬਾਕੀ ਚਾਚਾ ਕੁਆਲਿਟੀ ਆ।
ਠੀਕ ਆ, ਕੁਆਲਿਟੀ ਵੀ ਆ ਯਾਰ, ਕੋਈ ਕਿਸੇ ਚੀਜ਼ ਨਾਲ ਸਮਝੌਤਾ ਹੀ ਨਹੀਂ ਹੈਗਾ। ਕੋਈ ਰੰਗ ਕਿੰਨੀਓ, ਕੋਈ ਹੋਰ ਕਾਸੇ ਕਿੰਨੀਓ। ਮਸ਼ੀਨ ਤੇ ਨਿਗਾਹ ਮਾਰ ਕੇ ਦੇਖ ਸੋਨੂੰ, ਮਾਰ ਕੈਮਰੇ ਤੇ, ਕਿਸੇ ਗੱਲੋਂ ਕਿਸੇ ਮਸ਼ੀਨ 'ਚ ਘਾਟ ਲੱਗਦੀ ਆ? ਕਹਿੰਦੀ ਤਪਣ ਜੀ।
ਘਾਟ ਲੱਗਦੀ ਨੇ, ਘਾਟ ਰਹਿਣੀ ਦੇ।
ਬਿਲਕੁਲ ਘਾਟ ਰਹਿਣ ਦੇਣੀ ਵੀ ਨਹੀਂ ਆਪਾਂ, ਦਿਨ ਪਰ
ਠੀਕ ਆ,
ਸਾਡਾ ਕੁਆਲਿਟੀ
ਦਿਨ ਕੁਛ ਨਾ ਕੁਛ ਵਧੀਆ ਹੀ ਦਵਾਂਗੇ।
ਵਧੀਆ ਹੀ ਦਵਾਂਗੇ,
ਕਿਉਂ ਸਤਪਾਲ ਜੀ?
ਜੀ ਸਹੀ, ਬਿਲਕੁਲ ਸਹੀ ਹੈ ਜੀ। ਕੁਆਲਿਟੀ ਦਾ ਕੋਈ ਸਮਝੌਤਾ ਕਰਨਾ ਹੀ ਨਹੀਂ ਅਸੀਂ ਨੇ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਸਾਡਾ।
ਕੋਈ ਸਮਝੌਤਾ ਨਹੀਂਗਾ, ਕੋਈ ਉਹ ਨਹੀਂਗਾ।
ਨਾ ਨਾ, ਇਹਦਾ
ਤੇ ਉਦਣ ਵੀ ਤੁਹਾਨੂੰ ਅਸੀਂ 80 ਮਸ਼ੀਨਾਂ ਔਨ ਰੋਡ ਗਿਣਾਈਆਂ ਸੀਗੀਆਂ, 48 ਮਸ਼ੀਨਾਂ ਚਾਹੇ ਅੱਜ ਗਿਣ ਲਿਓ ਖੜ ਕੇ, ਕੱਲੀ ਕੱਲੀ ਵੀਡੀਓ 'ਚ ਦਿਖਾਵਾਂਗੇ, ਕੱਲੀ ਕੱਲੀ ਲੰਘਦੀ ਮਸ਼ੀਨ, ਕਿ ਨਹੀਂ ਤਪਨ ਜੀ?
ਬਿਲਕੁਲ ਜੀ ਬਿਲਕੁਲ, ਪ੍ਰੋਪਰ ਵੀਡੀਓ ਸਾਰੀ ਦਿਖਾਣੀ ਆਪਾਂ।
ਬਿਲਕੁਲ ਜੀ, ਬਿਲਕੁਲ।
ਹਾਂ, ਸ਼ਾਰਟ ਵੀ ਲਵਾਂਗੇ ਆਪਾਂ ਡਾਉਣ ਵਾਲੇ ਤੇ ਚਾਹੇ ਜਿਵੇਂ ਮਰਜ਼ੀ, ਤੁਹਾਨੂੰ ਕੱਲੀ ਕੱਲੀ ਤੁਹਾਡੀਆਂ ਨੀਂਦਾਂ ਖਰਾਬ ਕਰ ਦਾਂਗੇ ਯਾਰ।
ਰਾਤ ਨੂੰ ਸੌਣੀ ਤੇ ਲੱਗਦੀ ਨੇ
ਚਲੇ ਉੱਠ ਉੱਠ ਝਾਕੀ ਜਾਣਗੇ, ਪ੍ਰੀਤ ਲੰਘੀ, ਪ੍ਰੀਤ ਲੰਘੀ, ਪ੍ਰੀਤ ਲੰਘੀ।
ਸੁਪਨਿਆਂ 'ਚ ਵੀ ਆਏਗੀ,
ਨਾ ਰਾਤ ਨੂੰ।
ਸੁਪਨਿਆਂ 'ਚ ਵੀ ਇਹੀ ਗੱਲ ਹੋਈ ਜਾਊਗੀ।
ਸੁਪਨਿਆਂ 'ਚ ਵੀ ਆਏਗੀ। ਹੋਊਗੀ।
ਠੀਕ ਆ,
ਹਮਾਰੇ ਵਾਲੀ ਕੋ ਤਾਂ ਆਨੇ ਦਿਓ, ਤੁਹਾਰੇ ਵਾਲੇ ਵੀ ਪਿੱਛੇ ਆ ਰਹੀ ਹੈ,
ਤੁਮਾਰੇ ਵਾਲੀ ਇਹ ਪਿੱਛੇ ਆ ਰਹੀ ਆ,
ਆ ਰਹੀ, ਆ ਰਹੀ ਹੈ, ਸੱਤਵੀਂ ਹੈ।
ਸਾਥ ਵੀ ਹੈ, ਬਰਾਬਰੀ ਹੈ।
ਬਰਾਬਰੀ ਆ, ਦੇਖ ਲਓ ਮਸ਼ੀਨ।
ਇਹ ਹਰਿਆਣੇ ਵਾਲੇ ਨੇ ਬਾਈ ਜੀ, ਇਨਕੇ ਤਿੰਨ ਗਾੜੀ ਇਨਕੀ ਵੀ ਜਾ ਰਹੀਆਂ ਨੇ ਨਾਲ ਨੇ।
ਪੁੱਛਦੇ ਨੇ ਵੀ ਸਾਡੇ ਵਾਲੀ ਕਿਹੜੀ ਆ, ਵੀ ਹੁਣ 60 ਚੋਂ ਨਹੀਂ ਪਤਾ ਤੁਹਾਡੇ ਵਾਲੀ ਕਿਹੜੀ ਆ, ਹੈਗੀ ਆ ਵਿੱਚ।
ਦੱਸ ਦੋ ਕਿਹੜੀ ਆ ਉਹਨਾਂ ਚੋਂ। ਇਹ ਬੰਦੇ ਆ ਹਮਾਰੇ, ਹਮਾਰੇ ਬੰਦੇ
ਠੀਕ ਆ, ਤੁਮਾਰੇ ਬੰਦੇ ਨੇ ਫਿਰ ਪਹਿਚਾਨ ਲਿਓ, ਨਹੀਂ 60 ਤੇ ਤਾਂ ਅਸੀਂ ਭਾਊ ਟਰਾਂਸਪੋਰਟ ਵਾਲਿਆਂ ਨੇ ਕੁਝ ਕੀ ਬਿਠਾ ਰੱਖੇ ਨੇ ਸਾਰੇ।
ਵਾਹ, ਆ ਜਾਓ, ਆ ਜਾਓ, ਆ ਜਾਓ, ਇਕੱਠੇ ਮਿਲ ਕੇ ਰਵਾਨਾ ਕਰਦੇ ਆ।
ਆ ਗੱਡੀ ਆਪਣੇ ਵਾਲੇ ਜੀ।
ਠੀਕ ਆ, ਸਭ ਤੋਂ ਵੱਡਾ ਦੇਣਦਾਰ ਆ ਭਾਊ ਟਰਾਂਸਪੋਰਟ ਦਾ।
ਭਾਊ ਟਰਾਂਸਪੋਰਟ, ਭਾਊ ਟਰਾਂਸਪੋਰਟ ਦਾ ਸਾਡੇ ਸਾਰੇ ਪ੍ਰੀਤ ਪਰਿਵਾਰ ਦਾ ਬਹੁਤ, ਜਿਹੜੇ ਰਲ ਕੇ ਸਾਰੇ ਇੰਨੀ ਮਿਹਨਤ ਕਰ ਰਹੇ ਨੇ।
ਠੀਕ ਆ, ਪਰਿਵਾਰ ਦਾ,
ਬਾਕੀ ਜਿਹੜੇ ਸਾਡੇ ਕਿਸਾਨ ਭਰਾ ਨੇ, ਉਹਨਾਂ ਦਾ ਉਤਸ਼ਾਹ ਦਾ ਬਹੁਤ ਵੱਡਾ ਰੋਲ ਹੈ।
ਕਿਸਾਨ ਭਰਾ ਨੇ ਵੱਡਾ ਗਾ। ਹੁਣ ਜਾ ਰਹੀਆਂ ਤਪਣ ਕਿੱਧਰ ਕਿੱਧਰ ਨੇ ਇਹ?
ਇਹ ਆਲ ਇੰਡੀਆ ਦੇ ਵਿੱਚ ਜਾ ਰਹੀਆਂ ਨੇ, ਹਰਿਆਣੇ ਦੇ ਵਿੱਚ, ਮਹਾਰਾਸ਼ਟਰ, MP।
ਹਰਿਆਣਾ ਵੀ ਹੈ, ਰਾਜਸਥਾਨ, ਯੂਪੀ।
ਠੀਕ ਠੀਕ ਆ, ਕੋਈ 20 ਲੈ ਗਿਆ ਡੀਲਰ ਜਾ ਕੇ, ਕੋਈ 10 ਲੈ ਗਿਆ।
ਹਾਂ, ਡਾਇਰੈਕਟ ਬਹੁਤ ਨੇ।
ਠੀਕ ਆ,
ਇਹਦੇ ਵਿੱਚ ਟਰੈਕਟਰ ਜ਼ਿਆਦਾ ਨੇ, ਜਿਵੇਂ ਹਰਿਆਣਾ
ਹਾਂ, ਡਾਇਰੈਕਟ ਬਹੁਤ ਨੇ।
ਅੱਛਾ
ਹੋ ਗਿਆ, ਪੰਜਾਬ ਹੋ ਗਿਆ, ਰਾਜਸਥਾਨ ਹੋ ਗਿਆ, ਉਹ ਜ਼ਿਆਦਾ ਟਰੈਕਟਰ ਹੀ ਨੇ।
ਠੀਕ ਆ, ਅੱਛਾ ਡਾਇਰੈਕਟ ਜਾ ਰਹੀਆਂ ਨੇ
ਹਾਂ,
ਹਾਂ, ਜ਼ਿਆਦਾ ਟਰੈਕਟਰ ਹੀ ਜਾ
ਜਿਹੜੀਆਂ।
ਡਾਇਰੈਕਟ ਜਾ ਰਹੀ ਆ।
ਰਹੇ ਨੇ।
ਠੀਕ,
ਜਿਹੜੀ ਐਮਪੀ ਯੂਪੀ ਆ ਉਹ ਡੀਲਰ ਨੇ।
ਕਸਟਮਰ ਤੁਹਾਡੇ ਸਾਹਮਣੇ ਆਏ ਨੇ, ਆ ਕਸਟਮਰ ਨਾਲ ਹੀ ਨੇ ਆਪਣੇ ਸਾਰੇ।
ਹਾਂ ਹਾਂ, ਆਦੇ ਆਪਾਂ ਨੂੰ ਪੁੱਛ ਕੇ ਗਏ ਨੇ, ਨਾਲ ਹੀ ਨੇਗੇ। ਬਾਕੀ ਕੋਈ ਗੱਲ ਨਹੀਂ ਦੋਸਤੋ, ਤੁਹਾਨੂੰ ਕੱਲੀ ਕੱਲੀ ਮਸ਼ੀਨ ਦਿਖਾਵਾਂਗੇ ਵੀ ਆਹ ਜਾਂਦੀਆਂ ਨੇ, ਵੀ 48 ਕਿਹਾ ਤਾਂ 48 ਹੈਗੀਆਂ ਕਿ ਨਹੀਂ ਜੀ?
ਹਾਂਜੀ ਹਾਂ, ਬਿਲਕੁਲ। ਬਾਕੀ ਟਰਾਲੇ ਵਾਲੀਆਂ ਵੀ ਦਿਖਾਣੀਆਂ ਲੋਡ।
ਟਰਾਲੇ ਵਾਲੀਆਂ ਵੀ ਦਿਖਾਵਾਂਗੇ ਸਾਰੀਆਂ, ਕੱਲੀ ਕੱਲੀ ਮਸ਼ੀਨ ਦੀ ਗਿਣਤੀ ਕਰਾਵਾਂਗੇ। ਬਹੁਤ ਬਹੁਤ ਮੁਬਾਰਕਾਂ ਅੱਜ ਪ੍ਰੀਤ ਗਰੁੱਪ ਨੂੰ।
ਤੁਹਾਨੂੰ ਵੀ ਜੀ, ਤੁਹਾਨੂੰ ਵੀ ਬਹੁਤ ਬਹੁਤ।
ਠੀਕ ਆ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ 26 January 2026, ਇਸ ਗਣਤੰਤਰਤਾ ਦਿਵਸ ਮੌਕੇ ਤੁਹਾਡੇ ਸਾਰੇ ਵੀਰਾਂ ਦੇ ਉਤਸ਼ਾਹ ਅਤੇ ਪਿਆਰ ਸਦਕਾ 52 ਮਸ਼ੀਨਾਂ ਦੀ ਡਿਲੀਵਰੀ ਕੀਤੀ। ਤਾਂ ਆਓ ਸਾਰੇ ਆਪਾਂ ਮਿਲ ਕੇ ਪੂਰੇ ਜੋਸ਼ ਨਾਲ ਇਹਨਾਂ ਨੂੰ ਰਵਾਨਾ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਵਧਾਈਆਂ ਜੀ ਪ੍ਰੀਤ ਗਰੁੱਪ ਨਾਭਾ ਨੂੰ, ਤੇ ਕਿਸਾਨਾਂ ਦੀ ਪਸੰਦੀਦਾ ਪਹਿਲੀ ਕੰਪਨੀ ਹੈ ਇਹ ਭਾਰਤ ਦੀ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੀਈਡੀ ਪੇਂਟ ਲੈ ਕੇ ਆਏ ਨੇ। ਪਹਿਲਾਂ ਸਾਡੇ
ਕਿਉਂ ਸੋਨੂੰ ਆਉਂਦਾ ਪ੍ਰੀਤ ਦਾ ਕਾਫਲਾ? 52 ਤੇ 8, 60 ਮਸ਼ੀਨਾਂ ਦਾ ਕਾਫਲਾ ਪ੍ਰੀਤ ਵਾਲਿਆਂ ਦਾ ਅੱਜ ਜਾਂਦਾ। ਸਾਰੇ ਭਾਊ ਟਰਾਂਸਪੋਰਟ ਈਏ, ਇਹਨਾਂ ਦੀ ਜ਼ਿੰਮੇਵਾਰੀ ਆ ਮਸ਼ੀਨਾਂ ਛੱਡ ਕੇ ਆਉਣ ਦੀਆਂ। ਗਿਣ ਲਿਓ ਕੱਲੀ ਕੱਲੀ ਇਹ ਅੱਜ 48 ਦਾ ਕਾਫਲਾ ਗਾ, ਕੱਲੀ ਕੱਲੀ ਗਿਣ ਲਿਓ। 10 ਮਸ਼ੀਨਾਂ ਹੈਗੀਆਂ ਟਰੱਕ ਤੇ, ਉਹ ਚਲੀਆਂ ਗਈਆਂ, 48 ਇਹ ਜਾਂਦੀਆਂ ਨੇਗੀਆਂ ਜਿਹੜੀਆਂ ਰੋਡ ਤੇ ਨੇਗੀਆਂ। ਕਿਉਂ ਆਉਂਦਾ ਕਾਫਲਾ ਪੱਡੀ ਤੇਰੀ? ਇਹਨੂੰ ਕਹਿੰਦੇ ਨੇ ਪ੍ਰੀਤ ਗਰੁੱਪ ਨਾਭਾ। ਠਾਠਾਂ ਮਾਰਦਾ ਇਕੱਠ, ਕਬੱਡੀ ਕਬੱਡੀ। ਸੋਨੂੰ ਜਾਂਦੀਆਂ ਨੇ 48 ਮਸ਼ੀਨਾਂ ਔਨ ਰੋਡ ਨੇ, 48 ਅੱਜ, 48 ਮਸ਼ੀਨਾਂ ਔਨ ਰੋਡ, 10 ਮਸ਼ੀਨਾਂ ਟਰੱਕ ਤੇ। ਚਲੋ ਦੱਬੀ ਚੱਲ 4x4। ਰੋਕ ਲਾ, ਰੋਕ ਲਾ ਥੋੜਾ ਜਿਹਾ। ਨਾਭਾ ਜਾਮ ਹੋ ਗਿਆ ਸੀਗਾ ਅੱਜ ਫੇਰ। ਨਾਭਾ ਜਾਮ ਹੋਣ ਕਰਕੇ ਅੱਧੀਆਂ ਮਸ਼ੀਨਾਂ ਮੂਹਰੇ ਲੰਘ ਗਈਆਂ, ਅੱਧੀਆਂ ਮਸ਼ੀਨਾਂ ਪਿੱਛੇ ਰਹਿ ਗਈਆਂ। ਹੁਣ ਪਿੱਛੇ ਵਾਲੀਆਂ ਆਉਂਦੀਆਂ ਨੇ, ਫੇਰ ਦਿਖਾਉਣੇ ਆ ਤੁਹਾਨੂੰ। ਠੀਕ ਆ, ਇਹ ਨਹੀਂ ਜਿਹੜੀ ਆਪਾਂ ਗੱਲ ਕਹਿ ਦਾਂਗੇ ਵੀ 48 ਔਨ ਰੋਡ ਨੇ ਤਾਂ 48 ਹੀ ਨੇ ਅੱਜ। ਠੀਕ ਆ, ਬਾਕੀ ਜਿਹੜੀਆਂ 10 ਟਰੱਕਿੰਗ ਤੇ ਵਗ ਗਈਆਂ, ਟਰੱਕਾਂ ਤੇ ਗਈਆਂ ਨੇ 10 ਮਸ਼ੀਨਾਂ, ਛੋਟੀਆਂ ਗਈਆਂ ਨੇ ਉਹ। ਤੇ
ਆਪਾਂ ਪਹਿਲੀ ਤੋਂ ਵੀਡੀਓ ਦਿਖਾਈ ਆ, ਪਹਿਲੀ ਤੋਂ ਸ਼ੁਰੂ ਕਰੀ।
ਪਹਿਲੀ ਤੋਂ ਸ਼ੁਰੂ ਕਰੀ ਆ ਤੇ ਜਾਮ 'ਚ ਫਸ ਗਈਆਂ, ਉਹਦੇ ਕਰਕੇ ਲਾਈਨਾਂ ਟੁੱਟ ਗਈਆਂ।
ਹਾਂ,
ਉੱਥੋਂ ਦਾ ਹਰੀ ਝੰਡੀ ਦੇ ਕੇ 48 ਦੀ 48 ਇਕੱਠੀਆਂ ਨੂੰ ਤੋਰਿਆ ਸੀਗਾ।
ਸਾਹ ਵੀ ਦਵਾਉਣਾ ਸੌਖਾ।
ਸਾਹ ਵੀ ਰੋਡ ਨੂੰ ਵੀ ਸਾਹ ਆ ਜਾਊਗਾ।
ਹਾਂ
ਨਹੀਂ ਆਲਾ ਕਹਿੰਦਾ ਉਹ ਲਾਲ ਜੀਆਂ ਇਹਨੂੰ ਨੜੀਆਂ ਹੀ ਜਾਂਦੀਆਂ ਸੀ ਕੰਬਾਈਨਾਂ। ਸੋਨੂੰ ਅੱਗੇ ਪਹਿਲਾਂ ਸੁਣਦੇ ਨਹੀਂ ਹੁੰਦੇ ਵੀ 10 ਮਸ਼ੀਨਾਂ ਇਕੱਠੀਆਂ ਲੰਘ ਗਈਆਂ ਇਹਨੂੰ, ਹੁਣ 48 48 ਲੰਘਦੀਆਂ ਨੇ ਇਕੱਠੀਆਂ।
ਹਾਂ,
ਠੀਕ ਨਹੀਂ? ਆਹ ਆਉਂਦੀਆਂ ਛੋਟੀਆਂ 31 ਇੰਚ ਆਉਂਦੀਆਂ ਨੇਗੀਆਂ। ਹੁਣ ਇਹ ਆਉਣਗੀਆਂ 5-7 ਇਹ ਹੋਣਗੀਆਂ। ਤੇ ਇਹਨਾਂ ਦੇ ਇੱਕ ਕਟਰ ਅੱਗੇ ਪਾਇਆ ਹੋਇਆ, ਇੱਕ ਪਿੱਛੇ ਟੰਗਿਆ ਹੋਇਆ ਇਹਨਾਂ।
ਬਾਕੀ ਅਗਲਾ ਕਹਿੰਦਾ ਹੋਊ ਵੀ ਰੌਲਾ ਕਿਉਂ ਪਾਉਂਦੇ ਨੇ ਪ੍ਰੀਤ ਵਾਲੇ।
ਰੌਲਾ ਤਾਂ ਐ ਆ ਤੁਹਾਨੂੰ, ਜਿਹੜੀਆਂ 20 ਮਸ਼ੀਨਾਂ ਡੇਲੀ ਲੰਘਦੀਆਂ ਨੇ ਤਾਂ ਲੰਘਦੀਆਂ ਹੀ ਨੇਗੀਆਂ। ਜਿਹੜੇ ਡੀਲਰ ਨੇਗੇ, ਕਸਟਮਰ ਨੇਗੇ, ਘਰੇ ਲਿਜਾਣ ਵਾਲੇ, ਉਹ ਕਹਿੰਦੇ ਨੇ ਸਾਨੂੰ ਤਾਂ ਇਕੱਠੀਆਂ 'ਚ ਭੇਜਿਓ। ਆਹ ਦੇ ਆਉਂਦੇ ਚੜ੍ਹਦੀ ਇੱਕ ਤੋਂ ਦੂਜੀ ਤੋਂ ਚੜ੍ਹਦੀ, ਉਹ ਕਹਿੰਦਾ ਕੱਟੂ, ਉਹ ਕਹਿੰਦਾ ਵੀਡੀਓ ਪਹਿਲਾਂ ਮੈਂ ਬਣਵਾਊ, ਉਹ ਕਹਿੰਦਾ ਮੈਂ ਬਣਵਾਊ। ਉਹ ਚੱਕ ਜਾਂਦੇ ਨੇ ਚੀਜ਼ ਇੱਕ ਦੂਜੇ ਨੂੰ। ਖਲਾਰਾ ਵੱਧ ਪੈ ਗਿਆ ਅੱਜ ਥੋੜਾ ਜਿਹਾ, ਕਿਉਂਕਿ ਨਾਭਾ ਜਾਮ ਹੀ ਬਾਹਲਾ ਹੋ ਗਿਆ ਸੀਗਾ। ਮਸ਼ੀਨਾਂ ਤਾਂ ਜੇ ਸ਼ਹਿਰ 'ਚ ਦੋ ਲੱਗ ਜਾਣ, ਉਹੀ ਨਹੀਂ ਉਹ ਕਰਨ ਦਿੰਦੀਆਂ। ਇਹ ਤਾਂ ਇਕੱਠੀਆਂ 48 ਸੀਗੀਆਂ, 48 ਮਸ਼ੀਨਾਂ ਨੇ ਨਾਭਾ ਜਾਮ ਲਾਤਾ। ਇੱਕ ਇੱਕ ਤਾਂ ਜਾਮ ਲੱਗ ਗਿਆ ਸੋਨੂੰ, ਇੱਕ ਨਾ ਪੁਲ ਤੇ ਕੰਮ ਚੱਲੀ ਜਾਂਦਾ ਸੀਗਾ। ਪੁਲ ਤੇ ਕੰਮ ਚੱਲਣ ਨਾਲ ਰੁਕਾਵਟ ਆ ਗਈ, ਲਾਈਨਾਂ ਟੁੱਟ ਗਈਆਂ। ਜਦੋਂ ਪੁਲ ਤੇ ਕੰਮ ਚੱਲੀ ਜਾਂਦਾ ਸੀਗਾ, ਪੁਲ ਤੇ ਕੰਮ ਚੱਲਣ ਨਾਲ ਮਸ਼ੀਨਾਂ ਆਟੋ ਫਾਟੀ ਹੋ ਗਈਆਂ। ਕੁਛ ਮਸ਼ੀਨਾਂ ਦੇ ਮੂਹਰੇ ਗੱਡੀਆਂ ਅੜ ਗਈਆਂ, ਕੁਛ ਮਸ਼ੀਨਾਂ ਪਿੱਛੇ ਰਹਿ ਗਈਆਂ, ਕੁਛ ਪੁਲ ਚੜ੍ਹਦੀਆਂ ਉਤਰ ਗਈਆਂ, ਐ ਮਸ਼ੀਨਾਂ ਨੂੰ ਜਾਮ ਲੱਗ ਗਿਆ। ਹਰੇ ਬਾਈ ਮੱਥੇ ਲੱਗ ਗਈ ਆਪਣੇ, ਠੀਕ ਆ। ਹੋਰ ਇਦੂ ਆਪਾਂ ਨੂੰ ਕੀ ਸੁਹਾਗਣ ਹੋਏ ਉਹਦਾ ਗਾਣਾ। ਤੇ ਹਜੇ ਹੋਰ ਆ ਰਹੀਆਂ ਨੇਗੀਆਂ ਸਟੈਪ ਬਾਈ ਸਟੈਪ, ਜਿਉਂ ਜਿਉਂ ਜਿਵੇਂ ਜਿਵੇਂ ਜਾਮ 'ਚ ਫਸ ਗਈਆਂ ਮਸ਼ੀਨਾਂ, ਉਵੇਂ ਉਵੇਂ ਉਹ ਹੋਈ ਜਾਂਦਾਗਾ। ਤੇ ਰਹਿ ਗਈਆਂ ਹਜੇ ਪੰਜ ਚਾਰ ਮਸ਼ੀਨਾਂ ਹੋਰ ਮਗਰ, ਤੇ ਉਹ ਵੀ ਆਪਾਂ ਪਾਰ ਕਰਕੇ ਫੇਰ ਆਪਾਂ ਗਾਹਾਂ ਜਾ ਕੇ ਦਿਖਾਵਾਂਗੇ ਵੀ ਲਾ ਕੇ ਨਾ ਟੂਲ ਪਲਾਜ਼ੇ ਤੇ ਲੱਗਣੀਆਂ ਨੇ ਮਸ਼ੀਨਾਂ। ਦੇਖਦੇ ਆਪਾਂ ਵੀ ਜੇ ਉੱਥੇ ਜਾਣਾ ਹੋਇਆ, ਕਿਉਂਕਿ ਬਗਾਨੀ ਗੱਡੀ 'ਚ ਅਸੀਂ ਕਿਸੇ ਦੀ ਗੱਡੀ 'ਚ ਬਹਿ ਕੇ ਆਏ ਆਂਗੇ, ਆਪਦੇ ਵਾਲੀ ਗੱਡੀ ਜਾਮ 'ਚ ਫਸ ਗਈ, ਉਹਦੇ ਕਾਰਨ ਜੇ ਅਗਲੇ ਨੇ ਚੱਲੂਗਾ ਤਾਂ ਲੈ ਕੇ ਜ਼ਰੂਰ ਚੱਲਾਂਗੇ ਆਪਾਂ। ਕਿਉਂ?
ਪਿਛਲੀ ਵਾਰ ਕਮੈਂਟ ਵਾਲੇ ਆਏ ਸੀ ਆਪਾਂ ਨੂੰ ਵੀ, ਕਹਿੰਦੇ ਸੀ 80 ਮਸ਼ੀਨਾਂ, 80 ਮਸ਼ੀਨਾਂ ਤੁਸੀਂ ਬਾਹਲੀਆਂ ਜ਼ਿਆਦਾ ਕਹਿਤੀਆਂ। ਉਦੋਂ ਆਪਾਂ 80 ਚ ਇਹ ਹੋ ਗਿਆ, ਉਦੋਂ ਵੀ ਜਾਮ ਲੱਗ ਗਿਆ, ਉਦੋਂ ਵੀ ਜਾਮ, ਨਾਭਾ ਜਾਮ ਹੋ ਗਿਆ ਸੀ।
ਪਾਉ ਟਰਾਂਸਪੋਰਟ ਵਾਲੇ ਆ ਗਏ ਦੇ।
ਤਾਂ ਭਾਊ ਟਰਾਂਸਪੋਰਟ ਹੀ ਆ ਗਏ, ਜਿਨ੍ਹਾਂ ਦੀ ਡਿਊਟੀ ਲੱਗੀ ਵੀ ਆ, ਇਹਨਾਂ ਨੇ ਪਹੁੰਚਦੀਆਂ ਕਰਨੀਆਂ ਨੇ ਕਿ ਨਹੀਂ ਭਾਊ ਜੀ?
ਇਹ ਆ ਜਾਓ ਬਾਬਾ ਜੀ, ਉਹ ਉੱਥੇ ਟੂਲ ਤੇ।
ਟੂਲ ਕਿੰਨੀ ਕੁ ਦੂਰ ਹੈ ਜੀ ਇੱਥੋਂ?
ਇੱਥੋਂ ਬਸ 2-4 ਕਿਲੋਮੀਟਰ ਹੀ ਹੈ, ਉੱਥੇ ਡਬਲ ਲਾਈਨ ਲਵਾਉਣਾ।
ਓਕੇ ਓਕੇ, ਠੀਕ ਆ ਜੀ, ਚਲੋ ਆ ਗਏ ਉੱਥੇ ਨੂੰ।
ਆ ਜਾਓ।
ਇਹ ਭਾਊ ਟਰਾਂਸਪੋਰਟ ਨੇ, ਇਹਨਾਂ ਦੀ ਜ਼ਿੰਮੇਵਾਰੀ ਆ ਡੀਲਰ ਕੋਲੇ, ਗਾਹਕ ਚ ਘਰੇ ਮਸ਼ੀਨਾਂ ਪਗਾਉਣੀਆਂ, ਸਾਰੀਆਂ ਇਹਨਾਂ ਨੇ ਪਹੁੰਚਦੀਆਂ ਕਰਨੀਆਂ ਨੇ। ਹੁਣ ਕਾਹਨੂੰ ਛੱਡਣੀਆਂ ਨੇ, ਦੋ ਰਹਿ ਗਈਆਂ ਮਗਰ, ਇਹਨਾਂ ਨੂੰ ਵੀ ਸੋ
ਆਪਾਂ ਚਾਚੇ ਐਡਿਟ ਨਹੀਂ ਕਰਨੀ ਵੀਡੀਓ, ਆਪਾਂ ਸਿੱਧੀ ਦਿਖਾ ਦੇਣੀ ਆ।
ਨਾ ਨਾ ਆਈ ਪਾਉਣੀ ਆ ਸਿੱਧੀ ਦੀ ਸਿੱਧੀ ਵੀਡੀਓ। ਫਿਰ ਐਡਿਟ ਤਾਂ ਕਰਕੇ ਐ ਲੱਗੂ ਚੱਕ ਕੇ ਪਾਤੀਆਂ, ਮਗਰ ਮੂਹਰੇ ਵਾਲੀਆਂ ਦਿਖਾਤੀਆਂ, ਪਰ ਐਂ ਦਿਖਾਉਣੀਆਂ ਨੇ ਆਉਂਦੀਆਂ ਵੀ ਉਹ ਆ ਗਈ।
ਹਾਂ।
ਕਿਉਂ ਮਸਤਿਆ ਜਾਂਦਾ ਮਸਤਿਆ।